ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ 2 ਅਗਸਤ ਦੇ ਧਰਨੇ ਤਿਆਰੀਆਂ ਮੁਕੰਮਲ। ਕੁਲਦੀਪ ਸਿੰਘ ਚੇਅਰਮੈਨ ਦੇ ਅਗਵਾਈ 'ਚ ਕੀਤੀ ਮੀਟਿੰਗ। ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਸਾਨਾਂ ਦੀ ਬਕਾਇਆ ਰਾਸ਼ੀ ਅਤੇ ਕਿਸਾਨਾਂ ਦੇ ਹੱਕੀ ਮੰਗਾਂ ਨੂੰ ਲੈ ਕੇ ਗੁਰਦਾਸਪੁਰ 'ਚ 2 ਅਗਸਤ ਦਿਨ ਸ਼ਨੀਵਾਰ ਨੂੰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਪ੍ਰਧਾਨ ਬਲਵਿੰਦਰ ਸਿੰਘ ਰਾਜੋਵਾਲ ਨੇ ਕਿਹਾ ਕਿ ਕਿਸਾਨਾਂ ਦੇ ਹੱਕ ਲੈਣ ਲਈ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਵੱਡਾ ਪ੍ਰਦਰਸ਼ਨ ਗੁਰਦਾਸਪੁਰ 'ਚ ਹੋਣ ਜਾ ਰਿਹਾ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ, ਗੱਡੀਆਂ ਲੈ ਕੇ ਕਿਸਾਨ ਆ ਰਿਹਾ। ਇਹ ਧਰਨਾ ਗੁਰਦਾਸਪੁਰ ਤੋਂ ਪਠਾਨਕੋਟ ਅਤੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਹਾਈਵੇ ਦੇ ਵਿਚਕਾਰ ਬੱਬਰੀ ਬਾਈਪਾਸ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਵੇ। ਇਸ ਧਰਨੇ ਵਿੱਚ ਕਿਸਾਨ ਅਣਮਿੱਥੇ ਸਮੇਂ ਲਈ ਬੋਰੀਆਂ ਬਿਸਤਰਾ ਲੈ ਕੇ ਇਸ ਧਰਨੇ ਵਿੱਚ ਆਉਣਗੇ। ਇਹ ਧਰਨਾ ਦਿੱਲੀ ਦੀ ਤਰਜ਼ ਤੇ ਲਗਾਇਆ ਜਾਵੇ ਅਤੇ ਕਿਸਾਨ ਇਸ ਧਰਨੇ ਵਿੱਚ ਆਪਣੇ ਸਾਰੇ ਹੱਕ ਲੈ ਕੇ ਉੱਠਣਗੇ। ਇਸ ਮੌਕੇ ਰਜਿੰਦਰ ਸਿੰਘ ਰਾਜੂ ਤੱਕੜ, ਸੋਨੂ ਚੱਢਾ ਜ਼ਿਲ੍ਹਾ ਪ੍ਰਧਾਨ, ਤਾਰਾ ਸਿੰਘ ਨਵੀਆਂ ਬਾਗੜੀਆਂ, ਪਿੰਦਾ ਬਟਾਲਾ, ਦੀਪ ਰਾਜਪੁਰਾ, ਨਿਸ਼ਾਨ ਸਿੰਘ ਪੈਣੀ ਖਾਦਰ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਧਰਨਾ ਅਣਮਿੱਥੇ ਸਮੇਂ ਲਈ ਗੁਰਦਾਸਪੁਰ 'ਚ ਚੱਲਦਾ ਰਹੇਗਾ। ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਵੇਖੋ, ਜਿਹੜੀ ਗੰਨੇ ਦੀ ਸਬਸਿਡੀ ਮਿਲਦੀ ਕਿਸਾਨਾਂ ਨੂੰ 61 ਰੁਪਏ 50 ਪੈਸੇ, ਉਹਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮਿੱਲਾਂ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ, ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ 15-20 ਦਿਨ ਹੋ ਗਏ ਆ, ਅਸੀਂ ਸ਼ੈਰੀ ਕਲਸੀ ਜੀ ਨੂੰ, ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਆ ਤੇ ਵਾਈਸ ਪ੍ਰਧਾਨ ਵੀ ਆ, ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ। ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ, ਉੱਥੇ ਵੀ ਸਾਰੀਆਂ ਮੀਟਿੰਗਾਂ 'ਚ ਗੱਲ ਕਰ ਲਈ ਵੀ ਜਿਹੜੀ ਸਾਡੀ ਗੰਨੇ ਦੀ ਸਬਸਿਡੀ ਆ, ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ, ਕਿਉਂਕਿ ਮਗਰੋਂ ਜ਼ਮੀਨਾਂ ਠੇਕੇ ਤੇ ਲੈ ਕੇ ਵਾਹੀਆਂ, ਸਾਨੂੰ ਇਹੋ ਹੀ 50-60 ਰੁਪਏ ਕੁਇੰਟਲ ਦੇ ਜਿਹੜੇ ਬਚਦੇ ਆ, ਜਿਹੜੇ 50-60 ਕੁਇੰਟਲ ਦੇ ਜਿਹੜੇ ਆ, ਉਹ ਸਾਡੇ ਸਰਕਾਰ ਵੱਲ ਫਸੇ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ, ਉਹ ਸਰਕਾਰ ਤੱਕ ਪਹੁੰਚਾਈ ਜਾਵੇ, ਨਹੀਂ ਤੇ ਸਾਡੀ ਅਖੀਰਲੀ ਬਾਜ਼ੀ ਆ ਵੀ ਜੇ ਹਾਰ ਕੇ ਅਸੀਂ ਫਿਰ ਕੇ ਰੋਡ ਤੇ ਬਵਾਂਗੇ, ਜੇ ਸਾਡੀ ਸੁਣਵਾਈ ਰੋਡ ਤੇ ਬਹਿ ਕੇ ਹੋਣੀ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਇਸ ਤੋਂ ਪਹਿਲਾਂ ਅਸੀਂ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ, ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ, ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ, ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਆ, ਕੋਈ ਪੈਸਾ ਨਹੀਂ ਪਾਇਆ। ਹੁਣ ਸਾਡਾ ਆਖਰੀ ਹਥਿਆਰ ਇਹੋ ਹੀ ਆ ਵੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬੱਬਰੀ ਵਾਲਾ ਚੌਂਕ ਆ, ਇੱਥੇ ਫਿਰ ਧਰਨਾ ਲਾ ਕੇ ਬੈਠਾਂਗੇ ਅਣਮਿੱਥੇ ਸਮੇਂ ਤੱਕ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ।
ਟੋਟਲ ਕਿੰਨੀ ਅਮਾਉਂਟ ਹੋ ਸਕਦੀ ਹੈ?
ਟੋਟਲ 120 ਕਰੋੜ ਰੁਪਈਆ ਜਿਹੜਾ ਮਿੱਲਾਂ ਦਾ ਬਕਾਇਆ।
ਪ੍ਰਾਈਵੇਟ, ਸਰਕਾਰੀ?
ਪ੍ਰਾਈਵੇਟ ਤੇ ਸਰਕਾਰੀ ਲਗਭਗ 120 ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ।